ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਿਰੋਜ਼ਪੁਰ ਜ਼ਿਲ੍ਹੇ ਦਾ ਮਨਮੱਤਾ ਨਗਰ ਆ, ਪਿੰਡ ਗੁਲਾਮੀ ਵਾਲਾ ਗੁਲਾਮ ਪੱਤਰਾ। ਗੁਲਾਮੀ ਵਾਲੇ ਪਿੰਡ ਦੇ ਵਿੱਚ ਆ ਛਿੰਦੇ ਵੀਰ ਦੇ ਕੋਲੇ ਇਸ ਟਾਈਮ ਮੈਂ ਮੌਜੂਦ ਆ। ਜਾਨਵਰ ਚਾਰ ਦਿਖਾਉਣੇ ਆ ਮਿੱਤਰੋ, ਤੇ ਦੋ ਤੁਹਾਡੇ ਦਿਲਾਂ ਦੇ ਧੜਕਣ, ਦਿਲਾਂ ਤੇ ਰਾਜ ਕਰਨ ਵਾਲੀ ਨਸਲ ਜਿਹਨੂੰ ਤੁਸੀਂ ਮੁਹੱਬਤੀ ਪਿਆਰ ਕਰਦੇ ਆ ਮਿੱਤਰੋ। ਔਰ ਨੀਲੀ ਰਾਵੀ ਨਸਲ ਦੀਆਂ ਦੋ ਮੱਝਾਂ ਵਿਖਾਊਂਗਾ, ਦੋਵੇਂ ਸੂਈਆਂ ਸਵਾਈਆਂ ਹੋਣਗੀਆਂ, ਤਿਆਰ ਦੁੱਧ ਵਾਲੀਆਂ ਹੋਣਗੀਆਂ। ਇੱਕ ਕਾਲੀ ਮੱਝ ਹੋਊਗੀ ਮਿੱਤਰੋ ਤੇ ਇੱਕ ਹੋਊਗੀ ਗਾਂ ਐਂਡ ਤੇ। ਚਾਰ ਜਾਨਵਰਾਂ ਦੀ ਪ੍ਰੋਪਰ ਡਿਟੇਲ ਜਾਣਦੇ ਹੋਏ ਮਿਲਦੇ ਹਾਂ ਆਪਾਂ ਛਿੰਦੇ ਵੀਰ ਨੂੰ, ਕਰਦੇ ਹਾਂ ਗੱਲਬਾਤ ਛਿੰਦੇ ਵੀਰ ਦੇ ਨਾਲ। ਸਤਿ ਸ਼੍ਰੀ ਅਕਾਲ ਛਿੰਦੇ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਜੀ। ਵਧੀਆ ਵੀਰੇ, ਠੀਕ ਠਾਕ।
ਸੇਤਾ ਦੇ ਪਰਿਵਾਰ ਬਾਈ?
ਵਧੀਆ ਜੀ, ਠੀਕ ਠਾਕ।
ਠੀਕ ਆ ਬਾਈ। ਅੱਛਾ ਛਿੰਦੇ ਵੀਰੇ, ਨਾਮ ਤਾਂ ਤੇਰਾ ਦੱਸਤਾ ਮੈਂ ਛਿੰਦਾ ਹਨਾ, ਤੇ ਘਰ ਆ ਗਿਆ ਆਪਣਾ ਬਾਹਰ ਖੇਤਾਂ ਦੇ ਵਿੱਚ, ਠੀਕ, ਸੂਏ ਦੇ ਨਾਲ ਆ ਕਿਹੜਾ ਬਾਬੇ ਦੀ ਜਗ੍ਹਾ ਦੇ ਕੋਲੋਂ ਮੁੜ।
ਹਾਂਜੀ, ਖੇਤਾਂ ਦੇ ਵਿੱਚ। ਹਾਂ, ਸੂਏ ਦੇ ਨਾਲ ਨਾਲ ਬਾਬੇ ਦੇ ਜਗ੍ਹਾ ਦੇ ਕੋਲ।
ਠੀਕ ਆ ਬਾਈ।
ਹਾਂਜੀ,
ਅੱਛਾ ਜਿਹੜੀ ਪਹਿਲੇ ਨੰਬਰ ਤੇ ਮੈਂ ਇਹ ਕਿੰਨਵਾਂ ਸੂਆ ਬਾਈ?
ਇਹ ਦੂਸਰਾ ਸੂਆ ਮਾਲਕਾਂ ਦੇ, ਆਪਾਂ ਤੀਸਰਾ ਮੰਨ ਲਓ।
ਠੀਕ ਆ ਵੀਰੇ, ਕਿੰਨੇ ਦਿਨ ਹੋ ਗਏ ਬ੍ਰਦਰ ਸੂਈ ਨੂੰ ਇਹਨੂੰ?
ਹਾਂਜੀ, ਇਹਨੂੰ ਸੂਈ ਨੂੰ ਅੱਜ ਪੰਦਰਾਂ ਸੋਲਾਂ ਦਿਨ ਹੋ ਗਏ ਆ ਜੀ।
ਕੀ ਆ ਕੱਟਾ ਕਿ ਕੱਟੀ?
ਮਗਰ ਕੱਟੀ ਆ ਜੀ।
ਅੱਛਾ ਕੱਟੀ ਆ ਮਗਰ ਹੈ।
ਹਾਂਜੀ, ਇਹ ਹੋਣੇ ਥੱਲੇ ਪੰਦਰਾਂ ਲੀਟਰ ਦੁੱਧ ਤਿਆਰ ਹੈ ਜੀ।
ਕਿੰਨੇ ਦੁੱਧ ਤੇ ਚੱਲਦੀ ਆ ਵੀਰੇ ਹੁਣ? ਪੰਦਰਾਂ ਲੀਟਰ ਦੁੱਧ ਤਿਆਰ ਆ ਹੁਣ ਹੈ।
ਹਾਂਜੀ, ਬਹੁਤ ਵਧੀਆ ਪੋਲੀ ਜਮਾਂ।
ਚੋਣ ਚਾਣ ਕਿਵੇਂ ਲੱਗਾ ਵੀਰੇ? ਭੋਲੀ ਜਾਵਾ।
ਹਾਂਜੀ,
ਅੱਛਾ ਤੇਰੇ ਹਿਸਾਬ ਨਾਲ ਪੀਕ ਲੈਵਲ ਦਾ ਕਿੰਨਾ ਕੱਢ ਦੂਗੀ?
ਸਤਾਰਾਂ ਅਠਾਰਾਂ ਸਤਾਰਾਂ ਅਠਾਰਾਂ ਲੀਟਰ ਦੁੱਧ ਕੱਢ।
ਠੀਕ ਹੈ, ਇੱਥੇ ਚੱਲੀ ਜਾਊਗੀ ਹਨਾ।
ਹਾਂ, ਇੱਥੇ ਚੱਲੀ ਜਾਊਗੀ ਬਿਲਕੁਲ ਵਧੀਆ ਸਹੀ।
ਹੂੰ, ਵੀ ਖੜ ਕੇ ਇੱਕ ਥਾਂ ਤੇ ਜਿੱਥੇ ਤੇਰੇ ਦਿਲ ਲਾ ਲਿਆ ਹਨਾ, ਜਿੱਥੇ ਘਰ ਕਰ ਗਈ ਉੱਥੇ ਦਊਗੀ ਦੁੱਧ।
ਹਾਂ, ਖੜ ਕੇ ਜਮਾਂ। ਹਾਂ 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 ਹਾਂ,
ਕੱਢੀ ਵੀਰੇ ਤੋਰੀ ਮਾੜਾ ਖੋਲੀ ਭਰਾ ਇਹਨੂੰ ਬਾਹਰ ਨੂੰ। ਅੱਛਾ ਜੇ ਮਾੜਾ ਇੱਕ ਗੱਲ ਹੋਰ ਆ, ਚੋਣ ਚਾਣ ਦੇ ਵਿੱਚ ਕਿਵੇਂ ਬੰਦੇ ਬੁੰਦੇ ਹੱਥ ਉੱਦਾਂ ਤਾਂ ਨਹੀਂ ਕਰ?
ਕੋਈ ਚੱਕਰ ਹੀ ਨਹੀਂ, ਜਿਵੇਂ ਮਰਜ਼ੀ ਜੋ ਜਿਹੜਾ ਮਰਜ਼ੀ ਚੋਈ ਜਾਵੇ।
ਠੀਕ ਆ ਭਾਈ, ਠੀਕ ਆ, ਓਕੇ। ਲੈ ਵੀ ਮਿੱਤਰੋ ਪੰਦਰਾਂ ਕਿਲੋ ਦੁੱਧ ਕੰਡੇ ਲਾਉਂਦੀ ਆ, ਤਿਆਰ ਆ ਜਾਵਾਂ।
ਹਾਂ
ਉੱਚੀ ਲੰਮੀ ਕੱਦ ਕਾਠ ਵਾਲੀ, ਪਲੀ ਸਮੀ ਵਜਨ ਵਜੂਦ ਵਾਲੀ ਮੈਂ, ਵੇਲ ਬਾਡੀ ਵਾਲੀ ਮੈਂ, ਪਿੱਠ ਪੁੜੇ ਦੀ ਚੌੜੀ ਖਣਵੀਂ, ਮਗਰ ਵੀ ਇਹਦੇ ਕੱਟੀ ਆ।
ਨਾ ਪਤਾ
ਪੰਦਰਾਂ ਵੀਹਾਂ ਦਿਨਾਂ ਦੇ ਇਹਦਾ ਸੂਆ ਵਾ ਮਿੱਤਰੋ, ਦੇਖ ਸਕਦੇ ਬਣਦੇ ਬਈ। ਬਸ ਸੋਹਣੀ ਸੁਨੱਖੀ ਆ ਜਿੰਨੀ ਹੈਗੀ ਆ ਮਿੱਤਰੋ, ਹਰ ਪੱਖ ਤੋਂ ਕਰਮਾਂ ਵਾਲੀ। ਜਿਹਨੇ ਨੀਲੀ ਰਾਵੀ ਦੀ ਮੈਂ ਰੱਖਣੀ ਉਹਦੇ ਲਈ ਲਾਹੇਵੰਦ ਚੀਜ਼ ਆ, ਕਿਉਂਕਿ ਬਈ ਬੱਚਾ ਵੀ ਮਗਰ ਚੰਗਾ ਮਿਲ ਜਾਣਾ, ਕਿਉਂਕਿ ਜੇ ਮਾਂ ਚੰਗੀ ਆ ਤਾਂ ਧੀ ਨੇ ਵੀ ਕੋਈ ਚੰਗਾ ਰਿਕਾਰਡ ਪੈਦਾ ਕਰਨਾ ਹੀ ਕਰਨਾ। ਇਹ ਦੋ ਜਾਨਵਰ ਆ ਜਾਣੇ ਇੱਕ ਦੀ ਥਾਂ। ਵੀਰੇ ਰੇਟ ਕੀ ਰਹੂਗਾ ਬਈ?
ਰੇਟ ਮੁੱਲ ਜਿਹੜਾ ਮਰਜ਼ੀ ਡੇਢ ਦੀ ਦੇ ਦਿਆਂਗੇ, ਹੋਰ ਮਾਨਤਾਨ ਹੋ ਜਾਊਗਾ ਜੀ।
ਹਾਂ ਨਾ ਦੱਸ, ਘਾਟੇ ਬਾਟੇ ਕਰਕੇ ਕਿੰਨਾ ਕਰ ਦੇਗਾ? ਹਾਂ ਨਾ ਮੈਂ ਕਹਦਾ ਕੁਛ
ਪੰਤਾਲੀ ਦੀ ਦੇ ਦਿਆਂਗੇ। ਤੁਸੀਂ ਜੋ ਕਹਿ ਦੋ ਜੋ ਮਰਜ਼ੀ, ਮੈਂ ਤਾਂ ਪਹਿਲਾਂ ਹੀ ਬਿਲ ਨਹੀਂ ਨਹੀਂ ਆਪਾਂ ਬਿਲਕੁਲ ਪਹਿਲਾਂ ਹੀ ਜਾਇਜ਼ ਜਿਹਾ ਤੇਰੇ ਮਾਨਤਾਨ ਕਰਕੇ ਆਖਿਆ, ਪੰਤਾਲੀ ਚ ਵੀ ਮਾਨਤਾਨ ਹੋ ਜਾਊਗਾ ਜੀ।
ਇੱਕ ਪੈਂਤੀ ਦੀ ਮੈਂ ਆ ਤੇਰੀ ਹੈ, ਕਿੰਨੇ ਦੀ ਫਿਰ? ਹਾਂ ਨਾ ਮੇਰੇ ਮਾਰ ਕੇ ਮਾਨ ਹੋ ਜੂਗਾ। ਚੱਲ ਠੀਕ ਹੈ।
ਹਾਂ, ਹੋ ਜਾਊ।
ਲੈ ਵੀ ਮਿੱਤਰੋ ਇੱਕ ਪੰਤਾਲੀ ਚੋਂ ਵੀ ਮਾਨਤਾਨ ਵੀਰਾ ਕਰ ਦੂਗਾ ਤੁਹਾਡਾ। ਅੱਛਾ ਦੋ ਨੰਬਰ ਤੇ ਜਿਹੜੀ ਝੋਟੀ ਆ ਬਈ, ਇਹਦੇ ਬਾਰੇ ਦੱਸੀ।
ਇਹਨੂੰ ਅੱਜ ਪੰਜ ਦਿਨ ਹੋ ਗਏ ਸੂਈ ਨੂੰ, ਮਗਰ ਇਹਦੇ ਕੱਟਾ ਜੀ।
ਇਹਦੇ ਮਗਰ ਕੱਟਾ ਆ ਗਿਆ ਹੈ। ਇਹ ਪੰਜਾਂ ਦਿਨਾਂ ਦੀ ਸੂਈ ਕਿੰਨਾ ਦੁੱਧ ਤੇ?
ਹਾਂਜੀ, ਇਹਦੇ ਮਗਰ ਕੱਟਾ। ਗਿਆਰਾਂ ਤੋਂ ਬਾਰਾਂ ਕਿਲੋ ਦੁੱਧ ਹੁਣ ਤਿਆਰ ਇਹਦੇ ਥੱਲੇ ਜੀ।
ਗਿਆਰਾਂ ਤੋਂ ਬਾਰਾਂ ਕਿਲੋ ਹੈ।
ਹਾਂਜੀ, ਦੋਵੇਂ ਡੰਗ ਆਪਾਂ ਚਵਾ ਕੇ ਦੇਵਾਂਗੇ ਲੀਟਰ ਮਾਰ।
ਠੀਕ ਹੈ। ਚੋਣ ਕਿਵੇਂ ਲੱਗਾ ਵੀਰੇ?
ਚੋਣ ਬਿਲਕੁਲ ਵਧੀਆ ਪੋਲਾ ਲੇਵਾ।
ਲੇਵਾ ਥੋੜਾ ਜਿਵੇਂ ਮਾੜਾ ਤੁਰਦੀ ਬਹੁਤ ਸੋਹਣਾ, ਹਾਂ ਬੰਦ ਲੇਵੇ ਚ ਆ ਗਈ।
ਹਾਂ, ਬੰਦ ਲੇਵੇ ਦੀ ਹੈ ਜੀ।
ਹਾਂ ਬਰੀਕੀ ਚੰਗੀ ਆ ਹਨਾ।
ਆਹ ਕੱਟਾ। ਹਾਂਜੀ ਹਾਂਜੀ, ਉਹ ਪਿਓਰ ਨੀਲੀ ਦਾ ਵੀ ਆ ਕੱਟਾ ਵੀ।
ਆਹ ਕੱਟਾ ਇਹਦੇ ਮਗਰ ਹੈ। ਇਹ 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 ਕਿੰਨੇ ਦੀ ਦੇ ਦੇ ਆ ਵੀਰੇ?
ਇਹ ਕਿੰਨੇ ਦੀ ਦੇ ਦਈਏ ਵੀਰੇ?
ਇਹ ਇੱਕ ਪੰਤਾਲੀ ਦੀ ਦੇ ਦਿਆਂਗੇ, ਚਾਲੀ ਦੀ ਦੇ ਦਿਆਂਗੇ।
ਜਿਸ ਨੂੰ ਕਾਟੇ ਬਾਟੇ ਕੱਢੀ ਬਾਹਰ ਨੂੰ ਤੋਰੀ ਭਰਾ ਲਿਆ ਵੀ ਮਿੱਤਰੋ। ਇਹ ਦੂਜਾ ਸੂਆ ਨਾ ਵੀਰੇ?
ਦੂਜਾ ਸੂਆ।
ਦੂਜਾ ਸੂਆ, ਪੰਜਾਂ ਦਿਨਾਂ ਦੀ ਸੂਈ ਆ, ਮਗਰ ਕੱਟਾ ਵਾ। ਗਿਆਰਾਂ ਤੋਂ ਬਾਰਾਂ ਕਿਲੋ ਦੁੱਧ ਲਾ ਲਿਓ, ਬੌਲਾ ਲਾ ਲਿਓ, ਕੰਡੇ ਤੇ ਐਨ ਚੜਾਉਂਦੀ ਆ ਕਰਮਾਂ ਵਾਲੀ। ਚੋਣ ਚਾਣ ਬਹੁਤ ਚੰਗਾ ਲੱਗਾ ਹੋਇਆ ਬਾਈ। ਵੇਖੋ ਕਾਕਾ ਤੁਰਦੀ ਨਾ ਭਲਵਾਨਾਂ ਵਾਂਗੂ। ਲਿਆਈ ਵੀਰੇ, ਖੜਨੀ ਖੁੜਨੀ ਦੀ ਮੈਂ ਦੀ ਚੰਗੀ ਆ, ਲੇਵਾ ਘੱਟ ਦਿਖਾਉਂਦੀ ਆ ਪਰ ਦੁੱਧ ਚੰਗਾ ਭਾਂਡੇ 'ਚ ਪਾਉਂਦੀ ਆ। ਨਜ਼ਰਾਂ ਤੋਂ ਖਹਿੜਾ ਇਹ ਛਡਾਉਂਦੀ ਆ ਮਿੱਤਰੋ। ਅੱਖਾਂ ਦੇ ਵਿੱਚ ਜਵਾਬ ਆ ਜਿਹੜਾ ਦੋਵਾਂ 'ਚ ਹੈਗਾ ਵੀਰੇ, ਦੋਵਾਂ 'ਚ ਜਿਹੜਾ ਅੱਖਾਂ ਦੇ ਵਿੱਚ ਜਵਾਬ ਤੁਹਾਨੂੰ ਮਿਲੂਗਾ ਮਿੱਤਰੋ।
ਹਾਂ, ਦੋਵਾਂ ਚ ਦੋਵਾਂ ਜਵਾਬ ਫੁੱਲ ਹੈ।
ਚਾਰੇ ਪੈਰਾਂ ਤੇ ਮਾਰਕਿੰਗ, ਲੇਵੇ ਭਾਂਡੇ ਦੇ ਵੱਲੋਂ ਐਨ ਉੱਨੀ ਇੱਕੀ ਵੀ ਤੁਹਾਨੂੰ ਕੋਈ ਪਾਸਾ ਆਸਾ ਨਹੀਂ ਦਿਸਣਾ ਇਹਦੇ ਵਿੱਚ। ਐਨ ਪੱਧਰੀ ਸਮੱਧਰੀ ਫੱਟੀ ਵਾਲਾ ਲੇਵਾ ਕਰਮ ਵਾਲੀ ਦੇ ਥੱਲੇ।
ਨਾ ਪਤਾ ਓਏ।
ਤੇ ਇਹਦਾ ਰੇਟ ਇੱਕ ਪੰਤਾਲੀ, ਇੱਕ ਚਾਲੀ ਦੀ ਦੇਣੀ ਹੈ। ਜੇ ਜੋੜਾ ਲੈਣਾ ਹੋਇਆ ਤੇ ਫਿਰ ਜੋੜੇ ਦੇ ਵਿੱਚੋਂ ਉਹੋ ਜਿਹਾ ਗੱਲਬਾਤ ਹੋ ਜੂਗੀ। ਤੇ ਵੀਰੇ ਤਿੰਨ ਨੰਬਰ ਤੇ ਮੈਂ ਆ ਜਿਹੜੀ ਬਾਈ।
ਤਿੰਨ ਨੰਬਰ ਤੇ ਮੈਂ ਝੋਟੀ ਸੂਣ ਵਾਲੀ ਆ ਜੀ, ਦੂਸਰਾ ਸੂਆ।
ਅੱਛਾ, ਦਿਨ ਲੈਂਦੀ ਆ ਜੀ ਹਨਾ? ਕਿੰਨੇ ਦਿਨ ਲੈ ਜੂਗੀ ਵੀਰੇ ਹਜੇ?
ਹਾਂ, ਦਿਨ ਲੈਂਦੀ ਹੈ, ਅਜੇ ਹਫਤਾ ਲੈ ਜੂਗੀ।
ਗਾ ਲੇਵਾ ਲੂਵਾ ਬੜਾ ਇਹਨੂੰ ਵੀ ਹਨਾ।
ਲੇਵਾ ਲੂਆ ਬਹੁਤ ਹੈ ਜੀ।
ਹੂੰ ਅੱਛਾ, ਫੋੜ ਜਿਹੜੀ ਚੱਲਦੀ ਚੁਲਦੀ ਤਾਂ ਨਹੀਂ ਵੀਰੇ?
ਨਹੀਂ ਨਹੀਂ, ਮੂੰਹ ਹੈ ਨਹੀਂ ਫੋੜ ਦਾ, ਮੂੰਹ ਹੀ ਹੈ ਨਹੀਂ ਗਈ।
ਠੀਕ ਆ, ਕੱਢੀ ਬਾਹਰੋਂ ਤੋਰੀ ਵੀਰੇ ਮਾੜਾ ਜਿਹਾ। ਲੈ ਵੀ ਮਿੱਤਰੋ, ਇਹ ਸੂਣ ਵਾਲੀ ਝੋਟੀ ਆ, ਦਿਨ ਲੈ ਜੂਗੀ। ਸਿੰਗਾ ਸੁੰਗਾ ਵੱਲੋਂ ਵੀ ਚੰਗੀ ਆ। ਇਹਦਾ ਵੀ ਰੇਟ ਆਪਾਂ ਵੀਰੇ ਤੋਂ ਪੁੱਛ ਲੈਂਦੇ ਹਾਂ ਕਿ ਬਾਹਰ ਨੂੰ ਕਢਾ ਕੇ ਗੇੜਾ ਕਢਾ ਲਈਏ ਇਹਦਾ ਕਰਮ ਵਾਲੀ ਦਾ। ਤੇ ਵੀ ਦੇਖੋ ਕਿਰਾਂ ਦੀ ਮਿੱਤਰੋ। ਹਾਂ ਓਕੇ, ਦੇਖੋ ਕਿਰਾਂ ਦੀ। ਬਾਕੀ ਥੱਲੋਂ ਦਾ ਅਮਰੀਕਨ ਗਾਂ ਹੀ ਬਣ ਜੂ ਹਨਾ ਹੈ।
ਹਾਂ ਬਿਲਕੁਲ ਜੀ, ਬਹੁਤ ਢਿੱਲ।
ਹੂੰ ਲਿਆ ਵੀਰੇ, ਮੋੜ ਲਿਆ ਵੱਡੇ ਭਾਈ। ਦੁੱਧ ਕਿੰਨਾ ਇਹਦਾ ਰਿਕਾਰਡ ਦੱਸਿਆ ਬਾਈ?
ਇਹਦਾ ਪਹਿਲੇ ਸੂਏ ਉਹਨਾਂ ਮਾਲਕਾਂ ਨੇ ਦੱਸਿਆ ਵੀ ਪੰਦਰਾਂ ਲੀਟਰ ਦੁੱਧ ਚੋਇਆ ਜੀ।
ਦਿੱਤਾ ਹੋਊਗਾ ਮੈਂ ਨੇ ਦੁੱਧ।
ਹਾਂ
ਚਲੋ ਹੁਣ ਮੰਨ ਲਾ ਤੇਰਾਂ ਚੌਦਾਂ ਦੁੱਧ ਜਾਂਦੀ ਨਹੀਂ ਨਾ, ਜੇ ਪੰਦਰਾਂ ਨਹੀਂ ਤਾਂ ਹਨਾ ਦਾ ਦੇਤਾ ਤਾਂ ਚੱਲ ਪਈ ਤਾਂ ਸੋਲਾਂ ਸਤਾਰਾਂ ਤੇ ਵੀ ਚੱਲ ਸਕਦੀ ਆ।
ਹਾਂ ਹਾਂ, ਨਹੀਂ ਪੰਦਰਾਂ ਵੀ ਦਊਗੀ ਕਿਉਂਕਿ ਲੇਵਾ ਬਹੁਤ ਸੋਹਣਾ। ਹਾਂ
ਇਹ ਕੋਈ ਵੱਡੀ ਗੱਲ, ਦੁੱਧ ਸੇਵਾ ਤੇ ਆ ਬਾਈ ਹਨਾ।
ਹਾਂਜੀ ਹਾਂਜੀ ਹਾਂਜੀ
ਜੇ ਪਾਇਆ ਨਾ ਕੁਝ ਫਿਰ ਇਹਨੇ ਅੱਠ ਵੀ ਨਹੀਂ ਦੇਣਾ, ਤੇ ਜੇ ਖੁਰਲੀ 'ਚ ਕੋਈ ਪਾਤਾ ਤੇ ਬਈ ਜਿੰਨਾ ਦੁੱਧ ਤਾਂ ਆਪਦੇ ਤੇ ਡਿਪੈਂਡ ਆ।
ਹਾਂ, ਉਹ ਬਹੁਤ ਵਧੀਆ। ਮੰਨ ਲਓ
ਇਹ ਕਿੰਨੇ ਦੀ ਦੇ ਦਈਏ ਵੀਰੇ?
ਇਹ ਪੈਂਤੀ ਦੀ ਦੇ ਦਿਆਂਗੇ, ਤੀਹ ਦੀ ਦੇ ਦਿਆਂਗੇ।
ਹਾਂ ਨਾ ਕਾਟੇ ਬਾਟੇ ਕਰਕੇ। ਠੀਕ ਆ ਬਾਈ। ਲੈ ਵੀ ਮਿੱਤਰੋ, ਥੱਲੋਂ ਵੀ ਚੰਗੀ ਆ ਝੋਟੀ। ਅੱਛਾ ਗਾਂ ਬਾਰੇ ਵੀਰੇ?
ਇਹ ਗਾਂ ਨੂੰ ਸੂਈ ਨੂੰ ਹੋ ਗਿਆ ਦਸ ਦਿਨ ਹੋ ਗਏ, ਬੱਚਾ ਅੰਦਰ ਆ ਦਾ, ਬੱਚਾ ਮਗਰ ਆਈ।
ਠੀਕ ਠੀਕ ਆ ਵੀਰੇ। ਕਿੰਨੇ ਦੁੱਧ ਤੇ ਚੱਲਦੀ ਵੀਰੇ ਹੁਣ?
ਹੁਣ ਇਸ ਵੇਲੇ ਬਾਈ ਤੇਈ ਕਿਲੋ ਦੁੱਧ ਤਿਆਰ ਆਈ।
ਠੀਕ ਆ। ਤੇ ਚੋਣ ਚਾਣ ਕਿਵੇਂ ਲੱਗੀ?
ਚੋਣ ਬਹੁਤ ਵਧੀਆ, ਸੀਲ ਠੰਡੀ ਪੋਲੀ ਏ।
ਠੀਕ ਆ।
ਇਹਦੇ ਇੱਕ ਅਗਲੇ ਥਾਣ 'ਚ ਧਾਰਾਂ ਘੱਟ ਆ ਜੀ।
ਕਿੰਨਿਆਂ ਕੁ ਫਰਕ ਕਿੰਨਾ ਕੁ ਹੋਊਗਾ ਵੀਰੇ?
ਕੋਈ ਮੰਨ ਲਓ ਇਹਦੇ 'ਚ ਦੂਜਿਆਂ ਨਾਲੋਂ ਕਿਲੋ ਡੇਢ ਦਾ ਫਰਕ ਹੈਗਾ ਜੀ,
ਵੀ ਮੰਨ ਲਓ ਵੀ ਕਿਲੋ ਡੇਢ ਦਾ ਥਣ ਦਾ ਫਰਕ ਹੈਗਾ ਹੈ।
ਫਰਕ ਹੈਗਾ ਜੀ। ਹਾਂਜੀ, ਉਹਦੀ ਹੋਮੋਪੈਥ ਦੀ ਦਵਾਈ ਦਿੰਦੇ ਆ, ਭਾਵੇਂ ਮਸਟਾਈਟਸ ਹੋ ਕੇ ਇੱਕ ਵਾਰੀ ਜਮਾਂ ਹੀ ਥਣ ਬੰਦ ਹੋ ਗਿਆ ਸੀ, ਹੁਣ ਦੁਬਾਰਾ ਚੱਲਣਾ ਸ਼ੁਰੂ।
ਠੀਕ ਆ। ਉਹਦੀ ਦਵਾਈ ਚੱਲੀ ਜਾਂਦੀ ਆ, ਹੁਣ ਚੱਲਣਾ ਸ਼ੁਰੂ ਹੋ ਗਿਆ। ਠੀਕ ਆ, ਬਸ ਕੋਈ ਗੱਲ ਜੜ ਮਜ਼ਬੂਤ ਕਰ ਗਿਆ ਤੇ ਆ ਜਾਊਗਾ।
ਹਾਂ, ਕੋਈ ਨਾੜ ਨਹੀਂ ਹੈਗੀ, ਕੋਈ ਕੁਛ ਨਹੀਂ।
ਪੜੀ ਪੁੜੀ ਗਾਂ ਨਿੱਗਰ ਬਹੁਤ ਆ ਹਨਾ।
ਹਾਂਜੀ, ਇਹ ਛੇ ਦੰਦ, ਕੰਨੀਆਂ ਵਾਲੇ ਦੰਦ ਮੰਨ ਲਓ ਪੂਰੇ ਕਰਦੀ ਪਈ ਹੈ।
ਹੂੰ ਉੱਚੀ ਉੱਚੀ ਬੜੀ ਆ। ਠੀਕ ਆ ਵੀਰੇ, ਠੀਕ ਆ ਬਾਈ।
ਮੋੜ ਦੇ।
ਲਿਆ ਬਾਈ, ਲੈ ਮੇਰਾ ਆਹ ਮੱਝ ਮੁੱਝਾਂ ਨਾਲੋਂ ਵੀ ਟੌਪ ਹੀ ਆ ਹਨਾ।
ਹਾਂ
ਵਜਨ ਵਜਨ ਬੜਾ ਜਾਣਾ। ਅੱਛਾ ਇੱਕੀ ਬਾਈ ਬਾਈ ਤੇਈ ਕਿਲੋ ਦੁੱਧ ਕੰਡੇ।
ਹਾਂ, ਬਾਈ ਕਿਲੋ ਦੁੱਧ ਤਿਆਰ ਹੈ ਕੰਡੇ ਵਾਲਾ ਹੁਣ।
ਠੀਕ ਆ ਬਾਈ, ਕਿਆ ਬਾਤ ਆ। ਦਸਾਂ ਦਿਨਾਂ ਦੀ ਸੂਈ ਆ ਹੈ, ਮਗਰ ਬੱਚਾ ਆ ਗਿਆ ਵੀਰੇ।
ਹਾਂਜੀ, ਮਗਰ ਬੱਚਾ ਜੀ।
ਚੋਣ ਨੂੰ ਠੰਡੀ ਆ ਬਾਈ।
ਚੋਣ ਨੂੰ ਭਾਵੇਂ ਬੱਚਾ ਛੱਡੋ ਨਾ ਛੱਡੋ, ਕੋਈ ਚੱਕਰ ਨਹੀਂ ਗਈ।
ਠੀਕ ਆ ਬਾਈ, ਓਕੇ। ਲੈ ਵੀ ਮਿੱਤਰੋ, ਹਰ ਪੱਖ ਤੋਂ ਜਿਹੜੀ ਚੰਗੀ ਆ ਤੁਹਾਨੂੰ ਲੱਗਦੀ ਪਈ ਕਰਮਾਂ ਵਾਲੀ। ਇਹਦਾ ਬੱਚਾ ਦਿਖਾ ਦੇ ਪੁੱਤ ਇਹ। ਹਾਂ ਅੰਦਰ ਖੜਾ ਬੈਠਾ।
ਅੰਦਰ ਆ।
ਹਾਂ ਠੀਕ ਆ ਬਾਈ। ਅੱਛਾ ਛਿੰਦੇ ਵੀਰੇ, ਨੰਬਰ ਕਿੰਨਾ ਆਪਣਾ ਭਰਾ ਜੀ?
ਪਚਾਨਵੇਂ ਨੌ ਪੱਚੀ ਇੱਕੀ ਜ਼ੀਰੋ ਉੱਨੀ, ਪਚਾਨਵੇਂ ਨੌ ਪੱਚੀ ਇੱਕੀ ਜ਼ੀਰੋ ਉੱਨੀ।
ਇੱਕ ਵਾਰੀ ਹੋਰ ਆਉਣ ਦੀ ਵੀਰੇ। ਠੀਕ ਆ ਬਾਈ, ਇਸ ਨੰਬਰ ਤੇ ਕਰ ਲਿਓ ਬਾਈ ਗੱਲਬਾਤ ਵੀਰੇ ਨਾਲ। ਤੇ ਆਹ ਬਾਈ ਆ ਜਿਹੜੇ ਗੱਭਰੂ ਬੈਠੇ ਆ ਤਿੰਨੇ ਆ ਨਿੱਕੇ ਹੋਏ। ਸਤਿ ਸ਼੍ਰੀ ਅਕਾਲ ਬੁਲਾਈ ਪੁੱਤ। ਹਾਂ ਸਤਿ ਸ਼੍ਰੀ ਅਕਾਲ ਬਾਦੇ।
ਵਾਦੇ ਯਾਰ, ਇਹ ਇਹ ਹੈਲੋ ਕਰ ਦੇ, ਇਹ ਆ ਕਰਤੀ ਹੈਲੋ ਬਾਈ, ਠੀਕ ਆ।
ਸਤਿ ਸ਼੍ਰੀ ਅਕਾਲ, ਹੈਲੋ ਕਰਦੇ।
ਤੇ ਆਹ ਕਾਲੀ ਸ਼ਰਟ ਵਾਲਾ ਬੰਦਾ ਖਤਰਨਾਕ ਆ, ਆਹ ਬੰਦਾ ਥੋੜਾ ਜਿਹਾ ਠੀਕ ਠਾਕ ਆ। ਕੁੱਲ ਮਿਲਾ ਕੇ ਗੱਲ ਕਰੀਏ, ਵੇਖੋ ਕੁਰਸੀਆਂ ਡਾਈਆਂ ਨਾ ਜਿਵੇਂ ਐਮਐਲਏ ਆਇਆ ਹੁੰਦਾ ਇਲਾਕੇ ਦੇ ਵਿੱਚ, ਐ ਬੈਠੇ ਗੱਭਰੂ। ਹਾਂ ਠੀਕ ਆ ਫਿਰ। ਤੇ ਗੱਲਬਾਤ ਲਈ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ, ਪਿੰਡ ਗੁਲਾਮ ਪੱਤਰਾ, ਜ਼ਿਲ੍ਹਾ ਫਿਰੋਜ਼ਪੁਰ। ਧੰਨਵਾਦ, ਸ਼ੁਕਰੀਆ। ਕੈਮਰਾਮੈਨ ਗੁਰਦੀਪ ਗਿੱਲ ਦੇ ਨਾਲ।